ਇਹ ਹੈ ਜੀ ਗੁਰੂਦੁਆਰਾ ਮਾਤਾ ਸਾਹਿਬ ਕੌਰ ਦੇਵਾ ਜੀ ਦਾ ਤਪ ਸਥਾਨ, ਗੋਦਾਵਰੀ ਦੇ ਬਿਲਕੁਲ ਕੰਢੇ ਤੇ, ਮਾਹਾਰਾਸ਼ਟਰ ਨੰਦੇੜ। ਮਾਤਾ ਸਾਹਿਬ ਕੌਰ ਦੇਵਾ ਜੀ ਦਾ ਜਨਮ ਇੱਕ ਨਵੰਬਰ ਸੋਲਾਂ ਸੌ ਇਕਿਆਸੀ, ਜ਼ਿਲ੍ਹਾ ਜਿਹਲਮ, ਪਾਕਿਸਤਾਨ ਅੱਜ ਕੱਲ੍ਹ, ਉੱਥੇ ਹੋਇਆ ਸੀ। ਤੇ ਇਸ ਸਥਾਨ ਤੇ ਮਾਤਾ ਸਾਹਿਬ ਕੌਰ ਜੀ ਸ਼੍ਰੀ Guru Gobind Singh ਜੀ ਦੇ ਨਾਲ ਹੀ ਆਏ ਸਨ। ਜੋ ਵੀ ਉੱਥੇ ਅਨੰਦਪੁਰ ਸਾਹਿਬ ਆਪਣੇ ਭਾਣਾ ਵਰਤਿਆ, ਜੋ ਵੀ ਉੱਥੇ ਜੰਗ ਯੁੱਧ ਹੋਏ, ਉੱਥੋਂ ਛੱਡਣ ਤੋਂ ਬਾਅਦ ਜਦ ਦੱਖਣ ਵੱਲ ਆਏ ਤੇ ਗੁਰੂ ਮਹਾਰਾਜ ਦੇ ਨਾਲ ਹੀ ਮਾਤਾ ਸਾਹਿਬ ਕੌਰ ਦੇਵਾ ਵੀ ਇੱਥੇ ਆਏ। ਇੱਥੇ ਮਾਤਾ ਜੀ ਨੇ ਨੌ ਮਹੀਨੇ ਨੌ ਦਿਨ ਨੌ ਘੜੀਆਂ ਤਪ ਕੀਤਾ। ਗੁਰੂ ਸਾਹਿਬ ਆਪ ਹੀਰਾ ਘਾਟ ਰਹਿੰਦੇ ਸੀ ਤੇ ਦੋਨਾਂ ਟਾਈਮਾਂ ਦਾ ਪ੍ਰਸ਼ਾਦਾ ਸਵੇਰੇ ਸ਼ਾਮ ਦਾ ਇੱਥੇ ਹੀ ਆ ਕੇ ਮਾਤਾ ਜੀ ਦੇ ਪਾਸ ਹੀ ਕਰਦੇ ਸਨ। ਇੱਥੇ ਅਜਾਇਬ ਘਰ ਵੀ ਹੈ ਤੇ ਜੋ ਗੁਰੂ ਮਹਾਰਾਜ ਨੇ, Guru Gobind Singh ਜੀ ਮਹਾਰਾਜ ਨੇ ਪੰਜ ਸ਼ਾਸਤਰ ਦਿੱਤੇ ਸੀ ਮਾਤਾ ਸਾਹਿਬ ਕੌਰ ਦੇਵਾ ਨੂੰ ਆਪਣੇ ਕਮਰ ਕੱਸੇ ਵਿੱਚੋਂ ਅਤੇ ਦੋ ਮੀਰੀ ਪੀਰੀ ਦੀਆਂ ਤਲਵਾਰਾਂ, ਉਹ ਅੱਜ ਵੀ ਇੱਥੇ ਬਿਰਾਜਮਾਨ ਹੈ। ਬਹੁਤ ਵਧੀਆ ਗੁਰਦੁਆਰਾ ਹੈ, ਬਹੁਤ ਆਨੰਦ ਆਉਂਦਾ ਇੱਥੇ ਪਹੁੰਚ ਕੇ, ਵਧੀਆ ਲੱਗਦਾ, ਰੂਹ ਨੂੰ ਸਕੂਨ ਮਿਲਦਾ। ਇਤਿਹਾਸ ਬਹੁਤ ਦਰਦ ਭਰਿਆ ਹੈ Sikh history ਦਾ, ਸਿੱਖ ਕੌਮ ਦਾ, ਇੱਥੇ ਆ ਕੇ ਪਤਾ ਲੱਗਦਾ ਜਦੋਂ ਹਿਸਟਰੀ ਪੜ੍ਹਦੇ ਹਾਂ। ਇਸ ਅਜਾਇਬ ਘਰ ਵਿੱਚ ਬਹੁਤ ਪੁਰਾਣੇ ਸ਼ਾਸਤਰ ਵੀ ਪਏ ਹਨ ਅਤੇ ਪੁਰਾਣੇ ਜਰਨੈਲਾਂ ਦੀਆਂ ਫੋਟੋਆਂ ਵੀ ਪਈਆਂ। ਮਤਲਬ ਦੇਖ ਕੇ ਬਹੁਤ ਪੀੜ ਵੀ ਹੁੰਦੀ ਆ ਤੇ ਸਕੂਨ ਵੀ ਮਿਲਦਾ ਕਿ ਸਾਡੀ ਸਿੱਖ ਕੌਮ ਦੇ ਵਿੱਚ ਇੰਨੇ ਤਕੜੇ ਤਕੜੇ ਜਰਨੈਲ ਹੋਏ ਆ, ਇੰਨੇ ਬਹਾਦਰ ਜਰਨੈਲ ਹੋਏ ਆ। ਤੇ ਇਹ ਉਹ ਜਗ੍ਹਾ ਜਿੱਥੇ ਗੁਰੂ ਸਾਹਿਬ ਆਪ ਰਹੇ ਆ, ਚਰਨ ਛੋਹ ਇਹ ਧਰਤੀ ਆ ਗੁਰੂ ਸਾਹਿਬ ਦੀ। ਜੋ ਵੀ ਅਨੰਦ ਸ਼੍ਰੀ ਅਨੰਦਪੁਰ ਸਾਹਿਬ ਭਾਣਾ ਵਰਤਿਆ, ਜੰਗ ਹੋਏ, ਪਰਿਵਾਰ ਦਾ ਵਿਛੋੜਾ ਪਿਆ, ਉਸ ਤੋਂ ਬਾਅਦ ਗੁਰੂ ਸਾਹਿਬ ਅਤੇ ਮਾਤਾ ਸਾਹਿਬ ਕੌਰ ਦੇਵਾ ਜੀ ਇੱਧਰ ਮਹਾਰਾਸ਼ਟਰ ਨੰਦੇੜ ਸਾਹਿਬ ਆ ਗਏ ਸਨ। ਮਾਤਾ ਸੁੰਦਰੀ ਜੀ ਦਿੱਲੀ ਚਲੇ ਗਏ ਸੀ। ਸੋ ਇਸ ਸਥਾਨ ਦੇ ਉੱਪਰ ਹੁਣ ਅਜਾਇਬ ਘਰ ਵੀ ਬਣਿਆ ਹੋਇਆ, ਜਿੱਥੇ ਪੁਰਾਤਨ ਸ਼ਾਸਤਰ, ਪੁਰਾਣੀਆਂ ਫੋਟੋਆਂ ਅੱਜ ਵੀ ਬਿਰਾਜਮਾਨ ਹੈ। ਇਹ ਸ਼ਾਸਤਰ ਉਹਨਾਂ ਟਾਈਮਾਂ ਦੇ ਆ, ਕੁਝ ਸ਼ਾਸਤਰ ਵਿੱਚ ਹੋਣਗੇ ਜਿਹੜੇ ਹੁਣ ਦੇ ਆ, ਮੋਸਟਲੀ ਪੁਰਾਣੇ ਸ਼ਾਸਤਰ ਹੀ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ।
ਇੱਥੇ ਹੀ ਮਾਤਾ ਸਾਹਿਬ ਦੇਵਾ ਜੀ ਦੀ ਜਿਹੜੀ ਜੇ ਚੱਕੀ ਹੁੰਦੀ ਆ, ਜਿਹ 'ਚ ਆਪਾਂ ਪਹਿਲਾਂ ਪੁਰਾਣੇ ਸਮੇਂ 'ਚ ਆਟਾ ਪੀਸਦੇ ਸੀ, ਉਹ ਵੀ ਪਈ ਹੈ ਇੱਥੇ ਹੀ, ਉਹਦੇ ਵੀ ਦਰਸ਼ਨ ਕੀਤੇ ਜਾ ਸਕਦੇ ਆ। ਤੇ ਇਹ ਜਿਹੜੇ ਪੁਰਾਣੇ ਸ਼ਾਸਤਰ ਪਏ, ਇਹਨਾਂ ਦੇ ਵੀ ਦਰਸ਼ਨ ਕੀਤੇ ਜਾ ਸਕਦੇ ਆ। ਦੇਖੋ ਕਿੰਨੇ ਪੁਰਾਣੇ ਪੁਰਾਣੇ ਸ਼ਾਸਤਰ ਹੈ। ਇਹਨਾਂ ਸ਼ਾਸਤਰਾਂ ਨਾਲ ਹੀ ਉਹਨਾਂ ਸਮਿਆਂ ਦੇ ਵਿੱਚ ਜੰਗ ਹੋਏ, ਯੁੱਧ ਹੋਏ, ਖਾਲਸੇ ਨੇ ਫਤਿਹ ਹਾਸਲ ਕੀਤੀ। ਮਾਤਾ ਸਾਹਿਬ ਕੌਰ ਦੇਵਾ ਹਰ ਹਰ ਇੱਕ ਸਿੱਖ ਦੀ, ਮਤਲਬ ਖਾਲਸੇ ਦੀ ਮਾਤਾ ਹੈ। ਜਿੱਦਾਂ ਆਪਾਂ ਕਹਿੰਦੇ ਜਗਤ ਮਾਤਾ, ਇਹ ਖਾਲਸੇ ਦੇ ਮਾਤਾ ਜੀ ਆ ਮਾਤਾ ਸਾਹਿਬ ਕੌਰ, ਤੇ ਪਿਤਾ ਸ੍ਰੀ Guru Gobind Singh, ਪਿੰਡ ਸ੍ਰੀ ਅਨੰਦਪੁਰ ਸਾਹਿਬ, ਹਰ ਇੱਕ ਖਾਲਸੇ ਦਾ, ਹਰ ਇੱਕ ਸਿੱਖ ਦਾ। ਸੋ ਬਹੁਤ ਗੌਰਵਮਈ ਇਤਿਹਾਸ ਹੈ ਸਿੱਖ। ਸਾਨੂੰ ਫਖਰ ਮਹਿਸੂਸ ਹੁੰਦਾ, ਮਾਣ ਮਹਿਸੂਸ ਹੁੰਦਾ ਕਿ ਅਸੀਂ ਇਸ ਕੌਮ ਨਾਲ ਤਾਲੁਕਾਤ ਰੱਖਦੇ ਹਾਂ, ਅਸੀਂ ਸਿੱਖ ਹਾਂ। ਸੋ ਜਦੋਂ ਵੀ ਟਾਈਮ ਲੱਗਦਾ, ਜਦੋਂ ਮੌਕਾ ਮਿਲਦਾ ਮਾਹਾਰਾਸ਼ਟਰ ਜਾਣ ਦਾ, Nader sahib ਜਾਣ ਦਾ, ਦਰਸ਼ਨ ਕਰਕੇ ਆਓ, ਦਰਸ਼ਨ ਕਰੋ, ਬਹੁਤ ਆਨੰਦ ਆਉਂਦਾ, ਰੂਹ ਨੂੰ ਸਕੂਨ ਮਿਲਦਾ। ਇੱਥੇ ਡੇਰੇ ਲਾਉਣ ਦਾ ਕੋਈ ਨਾ ਕੋਈ ਭਾਵ ਸੀ, ਕੋਈ ਮਤਲਬ ਸੀ। ਮਾਤਾ ਜੀ ਇੱਥੇ ਹੀ ਰਹੇ ਕਾਫੀ ਟਾਈਮ ਤੇ ਸ੍ਰੀ Guru Gobind Singh ਜੀ ਹੀਰਾ ਘਾਟ ਗੁਰਦੁਆਰਾ ਸਾਹਿਬ ਜਿੱਥੇ ਆ, ਉੱਥੇ ਉਹਨਾਂ ਨੇ ਆਪਦੇ ਡੇਰੇ ਲਾਏ। ਲੋਕ ਅੱਜ ਦਰਸ਼ਨ ਕਰਨ ਆਉਂਦੇ, ਸੰਗਤ ਅੱਜ ਦਰਸ਼ਨ ਕਰਨ ਆਉਂਦੀ। ਜਦੋਂ ਵੀ ਟਾਈਮ ਮਿਲਦਾ, ਮੌਕਾ ਮਿਲਦਾ, ਜ਼ਰੂਰ ਆਓ ਦਰਸ਼ਨ ਕਰਨ, ਇੱਥੇ ਬਹੁਤ ਸਕੂਨ ਮਿਲਦਾ, ਦਰਸ਼ਨ ਵੀ ਹੁੰਦੇ ਆ ਤੇ ਰੂਹ ਨੂੰ ਸਕੂਨ ਵੀ ਮਿਲਦਾ ਤੇ Sikh history ਦਾ ਹੋਰ ਵਾਧਾ ਹੁੰਦਾ ਦਿਮਾਗ ਦੇ ਵਿੱਚ। ਸਾਰ ਇਸ ਅਜਾਇਬ ਘਰ ਦੇ ਵਿੱਚ ਬਹੁਤ ਸਾਰੀਆਂ ਪੁਰਾਣੀਆਂ ਤਸਵੀਰਾਂ, ਫੋਟੋਆਂ ਲੱਗੀਆਂ ਹੋਈਆਂ। ਅੱਜ ਜਦੋਂ ਦਿੱਲੀ ਫਤਿਹ ਕੀਤੀ, ਇਹ ਉਦੋਂ ਦੀ ਫੋਟੋ ਆ। ਦੇਖਣ ਵਾਲੀਆਂ ਚੀਜ਼ਾਂ ਆਪਾਂ ਕਹਿ ਦਿੰਦੇ ਕਿ ਦੇਖਣ ਵਾਲੀਆਂ ਚੀਜ਼ਾਂ, ਪਰ ਜਦੋਂ ਆਪਾਂ ਨੂੰ ਉਹਨਾਂ ਬਾਰੇ ਉੱਥੇ ਜਾ ਕੇ ਪੜ੍ਹਦੇ ਹਾਂ ਜਾਂ ਪਤਾ ਲੱਗਦਾ ਤਾਂ ਦਿਲ ਨੂੰ ਸਕੂਨ ਮਿਲਦਾ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ, ਜਿੱਥੇ ਮਾਤਾ ਸਾਹਿਬ ਕੌਰ ਜੀ ਦੇਵਾ ਜੀ ਦਾ ਤਪ ਸਥਾਨ, ਇੱਥੇ ਆ ਕੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ, ਇੱਛਾ ਪੂਰੀ ਹੁੰਦੀ, ਕਿਉਂਕਿ ਇੱਥੇ Guru Gobind Singh ਜੀ ਦੇ ਬਚਨ ਸਨ ਕਿ ਇੱਥੇ ਰਹਿੰਦੀ ਦੁਨੀਆ ਤੱਕ ਲੰਗਰ ਚੱਲਦਾ ਰਹੂਗਾ। ਜਿਹੜਾ ਵੀ ਬਹੁਤ ਮਨ ਤੋਂ ਆ ਕੇ, ਦਿਲੋਂ ਆ ਕੇ ਲੰਗਰ ਛਕੂਗਾ, ਲੰਗਰ ਦੀ ਸੇਵਾ ਕਰੂਗਾ, ਲੰਗਰ 'ਚ ਆਪਣੇ ਕੀਤੀ ਹੋਈ ਕਿਰਤ ਵਿੱਚੋਂ ਹਿੱਸਾ ਪਾਊਗਾ, ਉਸ ਇਨਸਾਨ ਦੀ ਮਨੋਕਾਮਨਾ ਪੂਰੀ ਹੋਵੇਗੀ। ਔਰ ਇੱਥੇ ਹਰ ਇੱਕ ਵਿਅਕਤੀ ਦੀ ਮਨੋਕਾਮਨਾ ਪੂਰੀ ਹੁੰਦੀ ਜਦੋਂ ਸੱਚੇ ਦਿਲੋਂ ਅਰਦਾਸ ਕਰਦਾ, ਵਾਹਿਗੁਰੂ ਮਿਹਰ ਕਰਦਾ ਉਸ ਸ਼ਖਸ ਉੱਪਰ।
ਸੋ ਜਦੋਂ ਵੀ ਟਾਈਮ ਮਿਲਦਾ, ਆਓ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ, ਆਪਦੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕਰੋ। ਵੱਡੀ ਸਭ ਤੋਂ ਗੱਲ ਹੈ ਗੁਰੂ ਮਹਾਰਾਜ ਦੇ ਇੱਥੇ ਆ ਕੇ ਜਦੋਂ ਆਪਾਂ ਦਰਸ਼ਨ ਕਰਦੇ ਹਾਂ ਨਾ, ਦਿਲ ਨੂੰ ਸਕੂਨ ਮਿਲਦਾ, ਫੀਲਿੰਗ ਆਉਂਦੀ ਆ ਕਿ ਗੁਰੂ ਮਹਾਰਾਜ ਅੱਜ ਵੀ ਇੱਥੇ ਹੈ, ਕਿਉਂਕਿ ਉਹਨਾਂ ਦੀ ਚਰਨ ਛੋਹ ਧਰਤੀ ਆ ਇਹ। ਸਕੂਨ ਮਿਲਦਾ, ਫੀਲਿੰਗ ਹੁੰਦੀ ਆ ਇੱਕ ਅਲੌਕਿਕ, ਇੱਕ ਵੱਖਰਾ ਮਤਲਬ ਤਰ੍ਹਾਂ ਦਾ ਦਿਮਾਗ ਨਜ਼ਾਰਾ ਆ ਜਾਂਦਾ ਦਿਮਾਗ ਨੂੰ, ਫੀਲਿੰਗ ਹੀ ਸਰੀਰ ਨੂੰ, ਮਨ ਨੂੰ ਕੁਛ ਹੋਰ ਹੁੰਦੀ ਆ। ਸੋ ਕਿੱਥੋਂ ਮਾਤਾ ਸਾਹਿਬ ਕੌਰ ਜੀ ਦਾ ਜਿਹੜਾ ਜੀਵਨ ਚੱਲਦਾ ਤੇ ਉਹ ਕਿੱਥੇ ਪਹੁੰਚਦੇ ਆ, ਅੰਤਮ ਉਹਨਾਂ ਦਾ ਦੇਖੋ ਕਿੱਥੇ ਹੁੰਦਾ, ਦਿੱਲੀ ਜਾ ਕੇ। ਸੋ ਕਿਸੇ ਜਦੋਂ ਜੀਵਨ ਤੇ ਆਪਾਂ ਝਾਤ ਮਾਰਦੇ ਨਾ ਇਹਨਾਂ ਦੇ, ਤੇ ਬਹੁਤ ਸਕੂਨ ਮਿਲਦਾ, ਬਹੁਤ ਆਪਣੇ ਆਪ ਦੇ ਵਿੱਚ ਇੱਕ ਤੜਫ ਲੱਗਦੀ ਹੈ ਕਿ ਮੈਂ ਜਾਵਾਂ ਤੇ ਮੈਂ ਦਰਸ਼ਨ ਕਰਾਂ, ਮੈਂ ਦੇਖਾਂ ਉਹਨਾਂ ਚੀਜ਼ਾਂ ਨੂੰ, ਕਿਉਂਕਿ ਮਾਤਾ ਸਾਹਿਬ ਕੌਰ ਜੀ Guru Gobind Singh ਜੀ ਮਹਾਰਾਜ ਦੇ ਤੀਜੇ ਧਰਮ ਪਤਨੀ ਸਨ, ਤਾਂ ਹੀ ਇਹਨਾਂ ਨੂੰ ਖਾਲਸੇ ਦੀ ਮਾਤਾ ਕਿਹਾ ਜਾਂਦਾ, ਕਿਉਂਕਿ Guru Gobind Singh ਜੀ ਮਹਾਰਾਜ ਨੇ ਇਹਨਾਂ ਨੂੰ ਬਚਨ ਕੀਤੇ ਕਿ ਤੁਹਾਨੂੰ ਐਸਾ ਇੱਕ ਪੁੱਤ ਦੇਵਾਂਗਾ ਜੋ ਰਹਿੰਦੀ ਦੁਨੀਆ ਤੱਕ ਰਹੇਗਾ ਔਰ ਤੁਹਾਨੂੰ ਫਖਰ ਮਹਿਸੂਸ ਹੋਵੇਗਾ। ਤੁਹਾਡਾ ਇੱਕ ਪੁੱਤ ਨਹੀਂ, ਤੁਹਾਡੇ ਹਜ਼ਾਰਾਂ ਲੱਖਾਂ ਪੁੱਤ ਹੋਣਗੇ। ਸੋ ਵੀਡੀਓ ਪਸੰਦ ਆਈ, ਸ਼ੇਅਰ ਕਰਿਓ, ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ। ਬਹੁਤ ਬਹੁਤ ਸ਼ੁਕਰੀਆ। ਤੁਸੀਂ ਜ਼ਰੂਰ ਦਰਸ਼ਨ ਕਰੋ ਇੱਥੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।